ਦੁੱਧ ਹੈਗਾ 14 ਕਿਲੋ ਹਾਜ਼ਰ ਤੇ ਸੂਈ ਹੈਗੀ ਆ 5 ਦਿਨਾਂ ਦੀ, ਨਾਲ ਵੀ ਇਹਦੇ ਆ ਗਈ ਵੱਛੀ। ਤੇ ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਦਿਆਲੂ ਵਾਲਾ ਖੀਵਾ, ਤਹਿਸੀਲ ਭਿੱਖੀ ਤੇ ਜ਼ਿਲ੍ਹਾ ਮਾਨਸਾ। ਚਾਰ ਗਾਵਾਂ ਦਿਖਾਵਾਂਗੇ। ਕਈ ਵੀਡੀਓ ਆਪਾਂ ਪਹਿਲਾਂ ਵੀ ਬਾਈ ਕੋਲੋਂ ਕਵਰ ਕੀਤੀਆਂ ਨੇ। ਅੱਜ ਦੀ ਵੀਡੀਓ 'ਚ ਇੱਕ ਤਾਂ ਦਿਖਾਵਾਂਗੇ ਆ ਜਰਸੀ ਤੁਹਾਨੂੰ, ਨਾਲ ਵੀ ਜਰਸੀ ਵੱਛੀ ਆ ਤੇ ਦੁੱਧ ਵੀ ਇਹਦੇ ਕੋਲ ਸੱਜਣੋ ਹੈਗਾ ਤਿਆਰੀ ਦਾ, ਤੇ ਇੱਕ ਤਾਜੀ ਸੂਈ ਆ ਨਾਲ ਵਾਲੀ, ਤੇ ਦੋ ਵੈੜਾਂ ਹੈਗੀਆਂ ਨੇ ਬਾਈ ਕੋਲੇ ਗੱਭਣ। ਤੇ ਜਿਹੜਾ ਰੇਟ ਆ, ਰੇਟ ਆਪਾਂ ਚਾਰਾਂ ਦਾ ਵੀਡੀਓ 'ਚ ਹੀ ਕਰਾ ਦਾਂਗੇ ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਨੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ। ਆਜੋ ਜੀ। ਹਾਂਜੀ, ਨਾਮ ਤੇ ਐਡਰੈਸ ਦੱਸ ਦਿਓ ਬਾਈ।
ਨਾਮ ਮੇਰਾ ਬਿੱਟੂ ਸਿੰਘ ਜੀ, ਪਿੰਡ ਖੀਵਾ ਦਿਆਲੂ ਵਾਲਾ, ਤਹਿਸੀਲ ਭੀਖੀ ਜੀ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ। ਤੇ ਜ਼ਿਲ੍ਹਾ ਮਾਨਸਾ। ਭਿੱਖੀ ਤੋਂ ਕਿੰਨੀ ਦੂਰ ਆ ਆਪਣਾ ਪਿੰਡ ਬਾਈ?
ਭੀਖੀ ਤੋਂ 12 ਕਿਲੋਮੀਟਰ ਹੈ।
12 ਕਿਲੋਮੀਟਰ।
ਹਾਂਜੀ।
ਤੇ ਕੰਮ ਆਪਣਾ ਵਪਾਰ ਦਾ ਹੀ ਆ ਹਨਾ?
ਵਪਾਰ ਦੇ, ਹਾਂਜੀ।
ਰੂਟੀਨ ਚ ਹੁੰਦੇ ਆ ਪਸ਼ੂ ਆਪਣੇ ਕੋਲੇ?
ਹਾਂਜੀ ਹਾਂਜੀ ਹਾਂਜੀ।
ਅੱਜ ਤੋਂ ਕਰ ਦਈਏ ਸ਼ੁਰੂ?
ਹਾਂਜੀ।
ਆ ਤੋਰ ਦੋ ਖੋਲ ਕੇ। ਆ ਨਸਲ ਇਹਦੀ ਆ ਗਈ ਸੱਜਣੋ ਜਰਸੀ, ਤੇ ਨਾਲ ਜਿਹੜੀ ਵੱਛੀ ਆ, ਵੱਛੀ ਵੀ ਜਰਸੀ ਜੀ ਪੈਂਦੀ ਆ। ਸੂਆ ਕਿਹੜਾ ਬਾਈ ਦਾ?
ਇਹਦਾ ਦੂਜਾ ਜੀ।
ਦੂਜਾ ਸੂਆ। ਕਿੰਨੇ ਕੁ ਦਿਨ ਦਾ ਸੂਆ ਹੋਊਗਾ ਇਹਦਾ?
ਸੂਆ 5 ਦਿਨ ਹੋ ਗਏ ਜੀ ਸੂਈ ਨੂੰ।
ਦੁੱਧ ਕਿੰਨਾ ਹਾਜ਼ਰ ਆ ਹੁਣ?
ਦੁੱਧ 14 ਲੀਟਰ ਤਿਆਰ ਆ ਜੀ।
14 ਹੈਗਾ?
ਹਾਂਜੀ ਹਾਂਜੀ।
ਡੰਗ ਤੋਂ ਡੰਗ ਚਵਾ ਦਾਂਗੇ?
ਹਾਂਜੀ ਹਾਂ, ਚੋ ਕੇ ਲਿਜਾਵੇ ਜੀ, ਆਹ ਤਸੱਲੀ ਕਰਕੇ ਲਿਜਾਵੇ।
ਠੀਕ ਹੈ ਗੱਲ। ਇੱਥੋਂ ਘੁਮਾ ਦੇ ਕੇਰਾਂ, ਹੋਰ ਘੁਮਾ ਦੀ ਇਹਨੂੰ। ਨਸਲ ਇਹਦੀ ਆ ਗਈ ਜਰਸੀ, ਸੂਆ ਦੂਜਾ ਤੇ ਦੁੱਧ ਬਾਈ ਕਹਿੰਦਾ 14 ਕਿਲੋ ਹਾਜ਼ਰ ਹੈ। ਬਾਕੀ ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼ ਥੱਲਿਓਂ। ਅਡਰ ਕੁਆਲਿਟੀ ਵੀ ਸੋਹਣੀ ਰੱਖਦੀ ਆ ਤੇ ਕੱਦ ਵੀ ਸੋਹਣਾ। ਆਮ ਜਰਸੀਆਂ ਦੇ ਮੁਕਾਬਲੇ ਜਿੱਦਾਂ ਇੱਕ ਜ਼ਿਆਦਾ ਛੋਟੀਆਂ ਹੁੰਦੀਆਂ, ਜ਼ਿਆਦਾ ਛੋਟੀ ਨਹੀਂ ਹੈਗੀ, ਮੀਡੀਅਮ ਹਾਈਟ ਵਾਲੀ ਜਰਸੀ ਆ ਗਈ ਇਹ। ਤੇ ਸੂਆ ਇਹਦਾ ਹੈਗਾ ਸੱਜਣੋ ਦੂਜਾ, ਦੁੱਧ ਹੈਗਾ 14 ਕਿਲੋ ਹਾਜ਼ਰ ਤੇ ਸੂਈ ਹੈਗੀ ਆ 5 ਦਿਨਾਂ ਦੀ, ਨਾਲ ਵੀ ਇਹਦੇ ਆ ਗਈ ਵੱਛੀ। ਤੇ ਦੁੱਧ ਬਾਈ ਹੋਰ ਹੈ ਉਮੀਦ ਵਧਣ ਦੀ?
ਦੁੱਧ ਵਧੂ ਬਾਈ।
ਕਿੰਨਾ ਕਰ ਦੂਗੀ ਪੀਕ ਲੈਵਲ ਤੇ?
ਪੀਕ ਲੈਵਲ ਤੇ ਕਰ ਦੂ 16 ਤੋਂ ਪਲੱਸ ਹੀ ਕਰ ਜੂ।
16 ਤੋਂ ਪਲੱਸ ਕਰ ਦੂਗੀ ਹਨਾ?
ਹਾਂਜੀ।
ਚਵਾਈ ਦੀ ਕਿਵੇਂ ਆ?
ਚਵਾਈ ਦੀ ਠੀਕ ਹੈ ਜੀ, ਓਕੇ ਜੀ।
ਠੰਡੀ ਸੀਲ ਆ ਬਿਲਕੁਲ।
ਹਾਂਜੀ ਹਾਂਜੀ, ਠੰਡੀ ਸੀ।
ਤੇ ਆ ਨਾਲ ਇਹਦੇ ਗਹਿਰੀ ਵੱਛੀ ਆ, ਉਹ ਜਰਸੀ ਦੀ ਤੇ ਵੀ ਮਾਰਦੀ ਕੈਮਰਾ, ਵੱਛੀ ਵੀ ਪੂਰੀ ਐਕਟਿਵ ਆ। ਤੇ ਬਾਕੀ ਵੱਛੀ ਤੋਂ ਆਈਡੀਆ ਵੀ ਲਾ ਲਿਓ, ਜਿਹੜਾ ਸੂਆ ਇਹਦਾ ਸੂਆ ਪੰਜਾਂ ਚਾਰਾਂ ਦਿਨਾਂ ਦਾ ਹੀ ਆ। ਚਵਾਈ ਦੀ ਫੋਕੀ ਆ ਬਾਈ?
ਹਾਂਜੀ ਹਾਂਜੀ, ਜਮਾ ਠੰਡੀ ਸੀਲ ਆ ਜੀ।
ਠੰਡੀ ਸੀਲ ਆ ਜਮਾ? ਪੈਸੇ ਕਿੰਨੇ ਲਵਾਂਗੇ?
ਪੈਸੇ ਹਾਂ ਨਾ 56,000 ਦੀ ਦੇਵਾਂਗੇ।
56 ਦੀ ਆਪਾਂ ਇਹ ਦੇ ਦਾਂਗੇ।
ਦੇ ਦਿਆਂਗੇ, ਹਾਂਜੀ।
ਛੋਟ ਛੱਪਾ ਥੋੜਾ ਬੜਾ ਕਰ ਦਾਂਗੇ।
ਛੋੜ ਹੋ ਜੀ, ਮਾਣ ਤਾਨ ਥੋੜਾ ਬਹੁਤਾ ਜੀ, ਬਾਹਲਾ ਨਹੀਂ ਹੁੰਦਾ ਜੀ।
ਠੀਕ ਹੈ ਬਾਈ। ਆ ਬਾਹਲਾ ਬਾਈ ਕਹਿੰਦਾ ਇਹ ਚ ਅੰਤਰ ਨਹੀਂ ਹੈਗਾ। ਆ ਗਈ ਓਰੀਜਨਲ ਜਰਸੀ ਚ, ਸੂਆ ਦੂਜਾ ਤੇ ਦੁੱਧ ਜਿੰਨਾ ਬਾਈ ਨੇ ਦੱਸਿਆ ਉਹ ਤੁਸੀਂ ਡੰਗ ਤੋਂ ਡੰਗ ਚਵਾ ਦਾਂਗੇ ਆਪਾਂ।
ਹਾਂਜੀ ਹਾਂਜੀ, ਦੋ ਡੰਗ ਚੋ ਕੇ ਲਿਜਾਵੇ।
ਆ ਉਹ ਡੰਗ ਤੋਂ ਡੰਗ ਚੋ ਕੇ ਬਾਈ ਤੋਂ ਤਸੱਲੀ ਕਰਕੇ ਲੈ ਜਾਓ। ਤੇ ਹੁਣ ਮਾਰਦੇ ਕਰੀ 2 ਨੰਬਰ ਵਾਲੀ ਤੇ ਕੈਮਰਾ, ਤੋਰ ਦੇ ਬਾਈ ਖੋਲ ਕੇ। ਇਹ ਮੇਰਾ ਖਿਆਲ ਕ੍ਰੋਸ ਆ ਗਈ ਹੈ ਨਾ?
ਹਾਂ, ਇਹ ਕ੍ਰਾਸ ਆ ਜੀ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਮਗਰ ਵੀ ਵੱਛੀ ਆ ਜੀ।
ਨਾਲ ਇਹਦੇ ਵੀ ਵੱਛੀ ਆ। ਤੇ ਸੂਆ ਕਦੋਂ ਦਾ ਇਹਦਾ?
ਸੂਆ ਪਰਸੋਂ ਸੂਈ ਆ ਜੀ, ਹਜੇ ਬੌਲੇ ਖਾਲੀ ਕਰੀ ਆ ਜੀ।
ਕਿੰਨੀ ਕੁ ਬੌਲੀ ਹੋਊਗੀ ਆਈਡੀਆ ਇੱਕ?
ਆਈਡੀਆ ਹੈਗੀ 9 ਲੀਟਰ ਬੌਲੀ ਜੀ।
9 ਲੀਟਰ।
ਹਾਂਜੀ।
ਇਹ ਕਿੰਨਾ ਦੁੱਧ ਦੀ ਉਮੀਦ ਹੈ ਤੋਂ ਪੀਕ ਲੈਵਲ ਤੇ ਕਿੰਨਾ ਕਰ ਦੂਗੀ?
ਇਹ ਦੇ ਦੂ 13-14 ਲੀਟਰ ਦੁੱਧ।
13 ਲੀਟਰ।
ਹਾਂ।
ਉਹ ਦੇਊਗੀ ਚੰਗਾ, ਆਪਣਾ ਕ੍ਰੋਸ ਅੰਗ ਚ ਆ ਗਈ ਹੈ ਨਾ।
ਹਾਂਜੀ ਹਾਂਜੀ ਹਾਂ, ਗਰਮੀ ਗੁਰਮੀ ਨਹੀਂ ਮੰਨਦੀ ਜੀ।
ਆ ਦੁੱਧ ਇਹਦਾ ਹੋਊਗਾ ਸੱਜਣੋ ਫੈਟ ਵਾਲਾ। ਸੂਆ ਦੂਜਾ ਬਾਈ ਦਾ ਵੀ ਆ, ਸੂਆ ਇਹਦਾ ਵੀ ਦੂਜਾ।
ਦੂਜਾ ਜੀ ਇਹਦਾ ਵੀ।
ਹਾਈਟ ਇਹਦੀ ਮੀਡੀਅਮ ਆ, ਜਿਵੇਂ ਆਪਾਂ ਕਹਿ ਲਈਏ ਨਾ ਜਰਸੀ ਦੀ ਹਾਈਟ ਹੁੰਦੀ ਆ, ਹਾਈਟ ਇਹਦੀ ਓਡੀ ਕਾ। ਕਿਹੜਾ ਹੋਰ ਕਮਾ ਲਿਆ ਬਾਈ ਇੱਥੋਂ। ਨਾਲ ਜਿਹੜੀ ਬੱਚੀ ਆ, ਬੱਚੀ ਇਹਦੇ ਨਾਲ ਹੈਗੀ ਆ ਤਕਰੀਬਨ ਜਰਸੀ ਤੇ ਐਰ ਸ਼ਹਿਰ ਦਾ ਕ੍ਰੋਸ, ਆਪ ਵੀ ਥੋੜੀ ਕ੍ਰੋਸ ਚ ਆ ਗਈ।
ਕ੍ਰਾਸ ਆ ਜੀ।
ਦੁੱਧ ਇਹਦਾ ਹੋਊਗਾ ਮੱਝਾਂ ਦੇ ਏੜ ਗੇੜ। ਕੱਦ ਕਾਠ ਜਿਵੇਂ ਹਾਈਟ ਦੱਸਿਆ, ਹਾਈਟ ਇਹਦੀ ਹੈਗੀ ਆ ਜਰਸੀ ਵਾਲੀ। ਚਬਾਈ ਦੀ ਕਿਵੇਂ ਬਾਈ?
ਚਵਾਈ ਦੀ ਠੀਕ ਹੈ ਜੀ, ਓਕੇ ਜਮਾ।
ਓਕੇ ਜਮਾ।
ਹਾਂਜੀ ਹਾਂ।
ਆ ਕਮਾਲਾ ਬਾਈ, ਲੈ ਚੱਲੇ ਇੱਥੋਂ।
ਠੰਡੀ ਸੀਲ ਜੀ।
ਆ ਸੁਭਾਅ ਦੀ ਬਾਈ ਕਹਿੰਦਾ ਠੰਡੀ ਆ ਤੇ ਚੋਣ ਦੀ ਵੀ ਠੀਕ ਆ। ਤੇ ਉਦਾਂ ਕਈ ਵਾਰੀ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਪਸ਼ੂ ਧਲਿਆਰੇ ਕਰਕੇ ਹਨਾ ਅੱਚ ਵੀ ਕਰਨ ਲੱਗ ਜਾਂਦਾ, ਉਦਾਂ ਚੋਣ ਚਵਾਉਣ 'ਚ ਕੋਈ ਸਮੱਸਿਆ ਨਹੀਂ। ਤੇ ਨਾਲ ਇਹਦੇ ਜਿਹੜੀ ਬੱਚੀ ਆ, ਬੱਚੀ ਤੇ ਵੀ ਗਹਿਰੀ ਮਾਰਦੀ ਕੈਮਰਾ, ਨਾੜੂਆ ਨਾਲੇ ਆ। ਤਿੰਨਾਂ ਕੁ ਦਿਨਾਂ ਦਾ ਸੂਆ, ਬੱਚੀ ਨਾਲ ਇਹਦੇ ਆ ਗਈ ਜਰਸੀ ਤੇ ਐਰ ਸ਼ਹਿਰ ਦਾ ਕ੍ਰੋਸ। ਦੁੱਧ ਪੀਕ ਲੈਵਲ ਤੇ ਬਾਈ ਕਹਿੰਦਾ 13 ਦੇ ਏੜ ਗੇੜ ਪਾ ਦੂਗੀ, ਪਰ ਪਾ ਦੂਗੀ ਬਾਈ ਮੱਝਾਂ ਦੇ ਨਾਲ ਦੀ ਹਨਾ।
ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਦੇ ਦੇ 45 ਦੀ ਹਾਂ ਨਾ।
ਪੂਰੇ 45?
ਹਾਂਜੀ ਹਾਂਜੀ।
ਜੇ ਜੋੜਾ ਲੈਣਾ ਹੋਇਆ ਕਿਸੇ ਨੇ?
ਉਹ ਜਿਹਾ ਹੋ ਜੀ ਮਾਨਤਾਨ ਜੋੜੇ ਚ।
ਜੋੜੇ 'ਚ ਹੋ ਜੂ ਕੰਸੈਸ਼ਨ?
ਹਾਂਜੀ ਹਾਂਜੀ।
ਆ ਜੋੜੇ ਜੋੜੇ ਚੋਂ ਕੰਸੈਸ਼ਨ ਹੋ ਜਾਊਗਾ, ਕਿਸੇ ਨੇ ਜੋੜਾ ਲੈਣਾ ਜਾਂ ਟ੍ਰਿਪਲ ਲੈਣੀਆਂ ਨੇ। ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ ਤੇ ਪਹਿਲਾਂ ਦੀ ਆਰਡਰ ਕੁਆਲਿਟੀ ਦੀ ਮਾਰਦੀ ਯਾਰ ਕੈਮਰਾ, ਆਰਡਰ ਕੁਆਲਿਟੀ ਕਰਾਣੀ ਚੈੱਕ ਕਰਨ ਵਾਲੀ। ਇਹਦੇ ਥਣ ਦਾ ਸਾਈਜ਼ ਆ ਗਈ, ਇਹ ਵੀ ਕ੍ਰੋਸ ਅੰਗ ਚ। ਇਹਦਾ ਕੱਦ ਚੰਗਾ, ਕਿਉਂਕਿ ਜਿਹੜੀ ਦਾ ਦਰਮਿਆਨਾ ਹੁੰਦਾ, ਮੈਂ ਦੱਸ ਦਿੰਦਾ ਹੁੰਦਾ ਵੀ ਇਹਦਾ ਕੱਦ ਦਰਮਿਆਨਾ। ਤੋੜ ਦੇ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਜੀ?
ਇਹਦਾ ਦੂਜਾ ਜੀ।
ਕਿੰਨੇ ਦਿਨ ਕੱਢੂਗੀ ਸੂਣ?
ਇਹ ਕੱਢ ਜੂ ਹਫਤਾ, ਇੱਕ ਹਫਤਾ।
ਇੱਕ ਹਫ਼ਤਾ।
ਹਾਂਜੀ।
ਦੁੱਧ ਦੀ ਕੀ ਰਿਪੋਰਟ ਆ ਪਹਿਲੇ ਸੂਏ ਦੀ?
ਪਹਿਲੇ ਸੂਏ 15 ਲੀਟਰ ਦੁੱਧ ਦਿੱਤਾ ਜੀ।
15 ਕਿਲੋ।
ਹਾਂਜੀ।
ਇਸ ਵਾਰੀ ਕਿੰਨਾ ਪਾ ਸਕਦੀ ਆ?
ਇਸ ਵਾਰੀ ਤਾਂ ਉਮੀਦ ਤਾਂ ਵੱਧਦੀ ਆ ਜੀ।
17 18 ਦੇ ਗੇੜ।
ਹਾਂ, 17-18 ਦੀ ਉਮੀਦ ਹੈਗੀ।
ਆ ਕੱਦ ਇਹਦਾ ਆ ਗਿਆ ਸੱਜਣੋਂ ਵੱਡਾ ਤੇ ਢਾਂਚੇ ਦੀ ਵੀ ਚੰਗੀ ਆ, ਸਟਰਕਚਰ ਮਜ਼ਬੂਤ ਆ ਇਹਦਾ ਲੈਗ ਸਕੋਰ ਤੋਂ ਲਾ ਕੇ। ਪਰ ਜਿਹੜਾ ਇਹਦਾ ਥਣ ਦਾ ਸਾਈਜ਼ ਆ ਤੇ ਆਰਡਰ 'ਚ ਝੋਲ ਆ, ਉਹ ਬਾ ਕਮਾਲ ਆ। ਉਹ ਆਪਾਂ ਕਹਿ ਸਕਦੇ ਆ ਵੀ 2-2.5 ਲੱਖ ਵਾਲੀ ਮੈਂ ਨਾਲ ਦਾ ਥਣ ਲੱਗਿਆ। ਉਹਨੂੰ ਲੈ ਚੱਲ ਬਈ ਇੱਥੋਂ ਕੇਰਾਂ ਹੋਰ ਘੁਮਾ ਦੀ। ਢਾਂਚੇ ਦੀ ਆ ਗਈ ਫੁੱਲ ਚੌੜੀ ਤੇ ਆ ਗਈ ਕ੍ਰੋਸ ਅੰਗ 'ਚ, ਗਰਮੀ ਚੱਲਣ ਵਾਲੀ ਬੈੜ ਆ ਗਈ।
ਹਾਂਜੀ।
ਤੇ ਤਕਰੀਬਨ ਜਿੰਨੀਆਂ ਕੁ ਦਿਖਾਊਂਗਾ ਬਾਈ ਕੋਲੋਂ ਤਿੰਨੇ ਚਾਰੇ ਗਰਮੀ ਚੱਲਣ ਵਾਲੀਆਂ ਨੇ।
ਆਪਾਂ ਗਰਮੀ ਵਾਲੀ ਲਿਆਂਦੇ ਨਹੀਂ ਜੀ ਤੋਹਫੇ, ਹੁਣ ਮੂਹਰੇ ਗਰਮੀ ਆਉਂਦੀ ਹੈ ਜੀ।
ਇਹਦੀ ਫੈਟ ਵੀ ਚੰਗੀ ਹੋਊਗੀ ਤੇ ਜਿਹੜਾ ਰੇਟ ਆ ਕੁਆਲਿਟੀ ਦੇ ਹਿਸਾਬ ਨਾਲ ਰੇਟ ਵੀ ਬਾਈ ਦਾ ਜਾਇਜ਼ ਜਿਹਾ ਹੋਊਗਾ। ਇੱਥੇ ਰੋਕ ਦੀ ਬਾਈ, ਇੱਥੋਂ ਦਿਖਾ ਦੀ ਗਰੀ ਆਰਡਰ ਕੁਆਲਿਟੀ, ਇੱਥੇ ਨੇੜੇ ਲਾ ਕੇ ਮਾਰਦੀ ਕੈਮਰਾ ਸਮਾਰ ਕੇ, ਥਣ ਥੁਣ ਕਰਾ ਦੀ ਚੈੱਕ। ਥਣ ਇਹਦੇ ਸਿੰਗਲ ਚਾਰ ਹੀ ਨੇ, ਫਾਲਤੂ ਨਹੀਂ ਹੈਗਾ ਤੇ ਝੋਲ ਵੀ ਚੰਗੀ ਆ। ਲੈ ਚੱਲ ਬਾਈ ਘੁਮਾ ਕੇ। ਸੂਆ ਦੂਜਾ ਤੇ ਪਹਿਲਣ ਦਾ ਦੁੱਧ ਬਾਈ ਕਹਿੰਦਾ ਇਹਨੇ ਦਿੱਤਾ ਹੋਇਆ 15 ਕਿਲੋ। ਇਸ ਵਾਰੀ ਤੁਸੀਂ ਮੰਨ ਲਓ 17 ਲੈ ਸਕਦੇ ਹੋ, 18 ਲੈ ਸਕਦੇ ਹੋ। ਬਾਕੀ ਹਰੇਕ ਵੀਡੀਓ 'ਚ ਤੁਹਾਨੂੰ ਇੱਕ ਗੱਲ ਦੱਸਦਾ ਵੀ ਹੁੰਨਾ ਵੀ ਵਪਾਰੀ ਉਹੀ ਡਿਟੇਲ ਦੱਸਦਾ ਜਿਹੜੀ ਉਹਨੂੰ ਫਾਰਮਰ ਦੱਸ ਕੇ ਭੇਜਦਾ, ਤੇ ਆਪਣਾ ਕੰਮ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ, ਤੁਹਾਡਾ ਕੰਮ ਹੁੰਦਾ ਆਪਣੀ ਜੱਜਮੈਂਟ ਨਾਲ ਪਸ਼ੂ ਨੂੰ ਖਰੀਦਣਾ ਵੀ ਇਹ ਆਪਣੇ ਘਰੇ ਆ ਕੇ ਬਈ 17 ਪਾ ਦੂ, 20 ਪਾ ਦੂ ਜਾਂ ਆਪਣੇ 12 ਦੇ ਦੂਗੀ। ਇਹਦੇ ਰੇਟ ਕੀ ਰਹੂਗਾ ਜੀ?
ਰੇਟ ਤਾਂ ਜੀ ਹੁਣ ਦੇਖੋ ਤੁਸੀਂ, ਚਾਹੇ 75 ਕਰਾ ਲਓ ਚਾਹੇ 70 ਕਰਾ ਲਓ, ਆਪਾਂ 65,000 ਦੀ ਦੇ ਦਾਂਗੇ।
ਆਪਾਂ ਕਿੰਨੇ ਦੇ ਦਾਂਗੇ? ਪੂਰੇ 65 ਦੀ ਦੇ ਦਾਂਗੇ।
ਹਾਂਜੀ ਹਾਂ,
ਥੋੜਾ ਬਹੁਤਾ ਇੱਕ ਗੱਲ ਹੋਰ ਦੱਸ ਦੇਣਾ, ਜਿੰਨੇ ਕੁ ਰੇਟ ਬਾਈ ਤੋਂ ਕਰਾਏ ਨੇ ਤਕਰੀਬਨ ਫਿਕਸ ਦੇ ਏੜ ਗੇੜ ਜੀ ਨੇ ਬਾਈ ਸਾਰੇ, ਹਨਾ?
ਹਾਂਜੀ ਹਾਂਜੀ
19-21 ਦੀ ਅੰਤਰ ਆ, ਥੋੜਾ ਬਾਹਲਾ ਛੋਟ ਛੱਪੇ ਵਾਲਾ ਸਿਸਟਮ ਹੀ ਆ ਉਹ ਚ।
ਹਾਂ ਹਾਂਜੀ, ਠੰਡੀ ਸੀਲ ਨਹੀਂ ਜੀ, ਠੰਡੀ ਸੀਲ।
ਸੁਭਾਅ ਦੀ ਠੰਡੀ ਆ ਵੀ, ਗਰਮ ਤਾਂ ਨਹੀਂ ਕਿਸੇ ਪੱਖ ਤੋਂ। ਆ ਸੁਭਾਅ ਦੀ ਆ ਗਈ ਠੰਡੀ ਬਿਲਕੁਲ, ਤੇ ਝੋਲ ਚੰਗੀ ਰੱਖਦੀ ਆ, ਜਿੱਦਾਂ ਬਣੂਗੀ ਬਹੁਤ ਹਜੇ, ਕੱਢ ਦੂ ਤਕਰੀਬਨ ਹਫ਼ਤੇ ਦੇ ਏੜ ਗੇੜ।
ਹਾਂਜੀ,
ਤੇ ਹੁਣ ਮਾਰਦੇ ਕਰੀ 4 ਨੰਬਰ ਵਾਲੀ, ਤੇ ਉਹਦੀ ਕੰਪਨੀ ਕਿਹੜੀ ਆ ਗਈ ਫਿਰ?
ਉਹ ਵੀ ਇਹਦੇ ਜਰਸੀ ਚ ਹੀ ਆ ਜੀ, ਇਹ ਵੀ ਜਾਣੀ ਇਹ ਕ੍ਰਾਸ ਆ ਗਈ, ਥੋੜੀ ਜਿਹੀ ਹੈਗੀ ਕ੍ਰਾਸ।
ਜਰਸੀ ਕ੍ਰਾਸ ਆ ਗਈ ਹੈ ਨਾ। ਕੱਦ ਆ ਗਿਆ ਫੁੱਲ ਵੱਡਾ ਇਹਦਾ, ਤੇ ਜਾਣ ਜੂਨ ਵਾਲੇ ਪੱਖ ਤੋਂ ਵੀ ਚੰਗੀ ਆ, ਕੱਦ ਵੀ ਫੁੱਲ ਵੱਡਾ ਤੇ ਲੰਬੀ ਲੰਬੀ ਵੀ ਬਹੁਤ ਆ ਗਈ।
ਹਾਂਜੀ ਹਾਂਜੀ ਹਾਂਜੀ, ਇਹ ਪਹਿਲਾ ਜੀ।
ਇਹਦਾ ਸੂਆ ਕਿਹੜਾ ਜੀ? ਪਹਿਲਾ ਸੂਆ।
ਹਾਂਜੀ ਹਾਂਜੀ,
ਸ਼ਾਈਨਿੰਗ ਸ਼ੂਨਿੰਗ ਬਹੁਤ ਹੈ ਜੀ ਨਾ, ਸੰਭਾਲੀ ਹੋਈ ਆ ਚੰਗੀ ਕਿਸੇ ਸੱਜਣ ਦੀ। ਇਹ ਤੋਰਦਿਆਂ ਨੂੰ ਲੰਬੀ ਤੋਰਦੇ। ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਇਹ ਕੱਢ ਜੀ 10 ਦਿਨ।
ਇਹ ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ ਨਾ, ਆ ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ, ਤੇ ਕੱਦ ਵੀ ਚੰਗਾ ਤੇ ਲੰਬਾਈ ਵੀ ਇਹਦੀ ਚੰਗੀ ਆ, ਜਿਹਨੂੰ ਆਪਾਂ ਬੇਲ ਕਹਿ ਲੈਂਦੇ ਆ ਪੰਜਾਬੀ 'ਚ, ਤੇ ਮਲਵਈ ਵਾਲੀ ਭਾਸ਼ਾ 'ਚ ਕਹਾਂ ਤੁਹਾਨੂੰ ਮੈਂ ਵੀ ਲੰਬੀ ਵੀ ਫੁੱਲ ਆ ਗਈ।
ਹਾਂਜੀ ਹਾਂਜੀ,
ਆਰਡਰ ਰੱਖੂਗੀ ਨਾਲ ਲੱਗਮਾ ਰੱਖੂਗੀ ਬਿਲਕੁਲ ਫਿਕਸ, ਕਿਉਂਕਿ ਹਫਤਾ 10 ਦਿਨ ਜਿਵੇਂ ਬਾਈ ਨੇ ਦੱਸਿਆ ਇਹਦੇ ਪੈਂਡਿੰਗ ਨੇ, ਹਫਤੇ 10 ਦਿਨ ਤੱਕ ਆਰਡਰ ਬਣਾਊਗੀ ਵੱਛੀ ਬਹੁਤ। ਤੇ ਕੱਦ ਵਿੱਡ ਵੀ ਚੰਗਾ, ਜਾਨ ਵੀ ਚੰਗੀ ਆ। ਉਹਦੇ ਹਿਸਾਬ ਨਾਲ ਦੁੱਧ ਦਾ ਕੀ ਆਈਡੀਆ ਜਾਊਗਾ ਇਹਦਾ, ਕਿੰਨਾ ਕੁ ਪਾ ਸਕਦੀ ਆ?
ਦੁੱਧ ਜੀ ਹੋਰ 15 ਕੁ ਲੀਟਰ ਤੱਕ ਪਾਊਗੀ ਜੀ ਇਸ ਹਿਸਾਬ ਨਾਲ।
ਘੱਟ ਤੋਂ ਘੱਟ ਹਨਾ।
ਹਾਂਜੀ, ਘੱਟੋ ਘੱਟ 15 ਲੀਟਰ।
ਆ ਕਮਾਲ ਆ ਬਾਈ, ਇੱਥੋਂ ਦੁੱਧ ਘੱਟ ਤੋਂ ਘੱਟ ਬਾਈ ਕਹਿੰਦਾ ਪਾ ਦੂਗੀ 15 ਕਿਲੋ।
ਹਾਂ
ਬਾਕੀ ਸੂਆ ਪਹਿਲਾ, ਤੇ ਜਿਵੇਂ ਪਹਿਲੇ ਦੂਜੇ ਸੂਏ ਵਾਲੀਆਂ ਬੈੜਾਂ ਤੁਹਾਨੂੰ ਮੈਂ ਦਿਖਾਉਣਾ ਹੁੰਦਾ ਅਕਸਰ, ਕਿਉਂਕਿ ਉਹ ਅੱਗੇ ਜਾ ਕੇ ਐ ਮੰਨ ਲਓ ਵੀ ਵਧਣ ਵਾਲੀਆਂ ਆਈਟਮਾਂ ਹੀ ਹੁੰਦੀਆਂ, ਘਟਣ ਵਾਲਾ ਸੀਨ ਨਹੀਂ ਹੁੰਦਾ, ਕਿਉਂਕਿ ਉਹਨੇ ਦੁੱਧ ਵੀ ਵਧਾਉਣਾ ਹੁੰਦਾ ਦੂਜੇ ਸੂਏ ਤੀਜੇ ਸੂਏ ਤੱਕ ਜਾ ਕੇ। ਤੇ ਜਿਹੜਾ ਰੇਟ ਆ ਉਹਦਾ ਰੇਟ ਵੀ ਅੱਗੇ ਜੇ ਗੱਲ ਕਰ ਲਈਏ ਅੱਪ ਹੁੰਦਾ ਰਹਿੰਦਾ। ਜਿਵੇਂ ਇਹ ਪਹਿਲਣ ਵੱਛੀ ਆ, ਤੁਸੀਂ ਹੁਣ ਖਰੀਦੋਗੇ, ਅੱਗੇ ਸੇਵਾ ਕਰੋਗੇ, ਅਗਲੇ ਸੂਏ ਘੱਟ ਪੈਸਿਆਂ ਦੀ ਨਹੀਂ ਵਿਕਦੀ, ਇਹਨੇ ਵੱਧ ਕੇ ਵਿਕਣਾ ਬਾਈ ਜਦੋਂ ਵਿਕਣਾ। ਤੇ ਸੁਭਾਅ ਦੀ ਠੰਡੀ ਆ ਬਾਈ ਇਹ ਵੀ।
ਹਾਂਜੀ ਹਾਂਜੀ,
ਆ ਸੁਭਾਅ ਦੀਆਂ ਬੈੜਾਂ ਤਕਰੀਬਨ ਸਾਰੀ ਠੰਡੀਆਂ ਆ ਗਈਆਂ, ਤੇ ਇਹਦਾ ਕੱਦ ਵੀ ਚੰਗਾ ਤੇ ਸ਼ਾਈਨਿੰਗ ਵੀ ਚੰਗੀ ਆ ਵੱਛੀ 'ਚ, ਤੇ ਬਣੂ ਵੀ ਬਹੁਤ। ਇਹਦਾ ਰੇਟ ਕੀ ਰਹੂਗਾ ਜੀ?
ਰੇਟ ਇਹਦਾ 67,000 ਜੀ।
ਨਾਲ ਵਾਲੀ ਦਾ 65, 65 ਤੇ ਸਟਾਰਟ ਮੇਰਾ ਖਿਆਲ ਆ 1,32,000 ਹੋ ਗਿਆ ਨਾ।
ਹਾਂਜੀ ਹਾਂਜੀ ਹਾਂਜੀ,
ਉਹ 'ਚ ਮਾਣ ਤਾਣ ਜੋੜੇ 'ਚ ਹੋ ਜੂ।
ਹੋ ਜੂਗਾ ਜੀ।
ਜੋੜੇ 'ਚ ਮਾਣ ਤਾਣ ਬਾਈ ਕਹਿੰਦਾ ਹਰੇਕ 'ਚ ਹੀ ਕਰ ਦਾਂਗੇ ਆਪਾਂ, ਚਾਹੇ ਇਹ ਲੈਣਾ ਚਾਹੇ ਪਰਲਾ ਲੈਣਾ।
ਤੇ ਹਾਂਜੀ ਹਾਂ, ਚਾਹੇ ਪਰਲਾ ਲੈਣਾ ਜੀ।
ਨੰਬਰ ਬੋਲ ਦਿਓ ਜੀ, ਪਰ ਚੱਲਦਾ ਰਹੂਗਾ।
99724 34592 ਜੀ,
ਹਾਂਜੀ, 98724 34500 34592।
592 ਜੀ। ਹਾਂਜੀ,
ਆ ਪਿੰਡ ਆ ਗਿਆ ਬਾਈ ਦਾ ਦਿਆਲੂ ਵਾਲਾ ਖੀਵਾ, ਤਹਿਸੀਲ ਭਿੱਖੀ ਤੇ ਜ਼ਿਲ੍ਹਾ ਮਾਨਸਾ।
ਮਾਨਸਾ।
ਇਹਨਾਂ ਚਾਰੇ ਪਸ਼ੂਆਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।